ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਤੇ ਲਓ ਵੀ ਮਿੱਤਰੋ, ਅੱਜ ਮਾਰੀ ਆਪਾਂ ਨੂੰਨੇ ਕੋਲੇ ਐਂਟਰੀ ਤੇ ਬੱਚੇ ਬੁੱਚੇ ਬਿਠਾਈ ਬੈਠਾ ਇਹ। ਇੱਕ ਤਾਂ ਪਹਿਲਾਂ ਛਤਰੀ ਦੇ ਦਿਖਾਉਣਾ, ਖੜ ਜਾ। ਤੀਰਥ ਵੀ ਆਇਆ ਪਿਆ, ਆ ਵੀ ਬੈਠਾ ਇੱਕ।
ਉਹ ਹੈ ਨਹੀਂ ਛਤਰੀ ਤੇ ਕੋਈ ਹੈਗਾ। ਏ ਆਪੋ ਤਾਂ ਆਪ ਹੀ ਆ ਛਤਰੀ ਵਾਲੇ।
ਦਿਖਾ ਖਾ ਕਿਹੜਾ ਇੱਕ ਮਿੰਟ।
ਉਹ ਤੇਰੀ
ਹਾਂ,
ਇਹ ਆਂਡਾ ਵੀ ਲਾ ਲਿਆ ਭੈਣ ਚੋ।
ਇਹਦਾ ਸ਼ੋਰਲੀ ਆ, ਸ਼ੋਰਲੀ ਰਵਨ ਦੀ ਫੜ ਲੱਤ ਮਾੜੀ ਜਿਹੀ ਸਾਲੀ।
ਪਕੜ ਲਿਆ ਬਾਈ ਓਏ, ਮੇਰਾ ਫੜੀ ਮੜਾ ਛਤਰੀ ਫੜ।
ਨਹੀਂ, ਉਹ ਕਬੂਤਰ ਫੜਾ ਜਿਹੜਾ
ਹਾਂ,
ਹਾਂ
ਭੱਟੀ ਆ
ਇਹ ਆਹ
ਕਬੂਤਰੀ ਆ
ਫੜ ਫਿਰ
ਦੇਖੋ ਬਾਈ ਪੱਠਾ ਤੁਹਾਨੂੰ, ਇੱਕ ਮਿੰਟ ਰੁਕ ਜਾਓ, ਛਤਰੀ ਰੱਖ ਦੇ ਇੱਥੇ।
ਅਰੇ
ਫੱਟੀਆਂ ਅੱਖਾਂ ਦਾ ਮਾਤਾ ਨਹੀਂ ਪੱਕਾ। ਨਹੀਂ ਨਹੀਂ, ਸੈੱਟ ਆ, ਸੈੱਟ ਆ। ਹੂੰ
ਉਹ ਇਹਦਾ ਹੀ ਜਵਾਬ ਸੀ ਜਿਹੜਾ ਸ਼ਾਹ ਸ਼ਾਹ ਸੀ ਬੱਚੇ ਨਾਲ ਭਰ
ਗੁਲਾਬੀ ਢੰਡ ਵਾਲਾ ਤੇ ਜਿੱਦਾਂ ਰੰਗ ਲਾਇਆ ਉਹ ਵੀ ਤੁਹਾਡੀ ਵੀਡੀਓ ਦੇਖੀ ਹੋਣੀ, ਜਿਹਨੇ ਨਹੀਂ ਦੇਖੀ ਉਹ ਜਾ ਕੇ ਦੇਖ ਲਓ। ਇਹਨੂੰ ਤਾੜਦੇ ਨੇ ਬੱਚੇ ਬੱਚੇ ਕਢਾਈ ਬੈਠਾ ਵਾ, ਹੁਣ ਦਿਖਾਉਂਦੇ ਆ ਇੱਕ ਮਿੰਟ। ਪਹਿਲਾਂ ਤੀਰਥ ਨੂੰ ਕਬੂਤਰ ਚੈੱਕ ਕਰਨ ਦੋ।
ਕਬੂਤਰ ਕਰ ਲੈਣੇ ਬਾਬਾ ਚੱਕ।
ਚੈੱਕ
ਭਰਾਵੇ ਯਾਰ, ਮੈਨੂੰ ਕੰਮ ਸਹੀ ਨਹੀਂ ਲੱਗਦਾ ਤੇ ਅੰਡਿਆਂ ਦਾ।
ਕਿਹਦਾ?
ਉਹਨੇ ਫੇਰ ਆਂਡਾ ਧਰਿਆ, ਫੇਰ ਉਹ ਪਹਿਲਾਂ ਵੀ ਨਹੀਂ ਬੱਚੇ ਬਣੇ ਸੀਗੇ।
ਆ ਮੌਜ ਪਹਿਲਾਂ ਫੜ ਬਾਬਾ, ਵੇਖ ਤੂੰ ਇਹਨੂੰ ਫੜ, ਇਹ ਕਿੱਥੋਂ ਆਇਆ?
ਇਧਰ ਆ, ਇਧਰ
ਉੜਦਾ ਤਾਂ ਹੁੰਦਾ ਸੀ ਪੇਟੀ ਵਾਲਾ, ਜਿਹਦੀ ਭੈਣ ਲੰਗਿਆ ਨੇ ਲਗਾਈ ਛੱਡੀ ਸੀ।
ਉਸਤਾਦ ਜੀ ਆਏ ਅੱਜ, ਫਿਰ ਚੈੱਕ ਚੁੱਕ ਕਰਨਗੇ।
ਚੈੱਕ ਕਰਨ। ਹਾਂ, ਸਾਰੇ ਕਬੂਤਰ। ਹਾਂ,
ਕਬੂਤਰ ਫਿਰ ਚੈੱਕ ਕਰਨੇ ਨਾ ਆਪਾਂ ਅੱਜ ਬੰਦੇ ਦੇ, ਫੇਰ ਹੀ ਬਾਜ਼ੀਆਂ ਜਿੱਤਣੀਆਂ ਆਪਾਂ ਬਾਬਾ। ਐਤਕੀ ਕੱਪ ਲਿਆਉਣਾ, ਕੱਪ।
ਕੱਪ ਕੱਪ ਟੁੱਟੀ ਡੰਡੀ ਵਾਲਾ ਕਿ ਸਾਬਤੀ ਵਾਲਾ?
ਨਹੀਂ ਨਹੀਂ, ਸਾਫ ਤੇਰਾ ਲਿਆਉਣਾ ਵਾ। ਇਹ ਤਾਂ ਸੁੱਖਾ ਹੀ ਪਹਿਲਾਂ ਸੁੱਖੀ ਫਿਰਦੇ ਨੇ, ਲਵਾਰੇ ਚੜਾ ਕੇ ਆਉਣਾ, ਬਾਬੇ ਦੇ ਚੜਾ ਕੇ ਆਉਣਾ।
ਬਾਜੀ ਹਜੇ ਜਿੱਤੀ ਨਹੀਂ ਕੋਈ।
ਇਹ ਗੱਲ
ਉਹ ਪਹਿਲਾਂ ਬਾਬੇ ਨੂੰ ਵਰਦਾਨ ਦੇਣਾ
ਉਹੀ ਤਾਂ ਗੱਲ ਆ। ਨਹੀਂ ਠੀਕ ਆ ਵੀ ਕਬੂਤਰ ਦਾ ਸੈੱਟ ਆ
ਇਹ
ਆ। ਦੇਖ ਲੈ ਭਰਾ ਬੱਚੇ ਜੇ।
ਠੀਕ ਆ,
ਐਤਕੀ ਤਾਂ ਲੱਗਦਾ ਮੈਨੂੰ, ਐਤਕੀ ਤਾਂ ਕਰਾਂਗੇ ਕੰਮ।
ਵਿਖਾ ਸਾਰੇ ਬੱਚੇ ਬੱਚੇ ਦੋਨੇ ਤੂੰ ਵਿਖਾ ਯਾਰ, ਫੜ ਲਾ ਕੈਮਰਾ,
ਉਹਨੇ ਵਿਖਾ ਬੱਚੇ ਬੱਚੇ।
ਨਿੱਕੇ ਨਿੱਕੇ ਚੂਚੇ।
ਸਾਰੇ ਦਿਖਾਏ, ਦੱਸ ਉਹ ਵੀ ਕਿਹਦੇ ਕਿਹਦੇ ਆ।
ਅੱਛਾ, ਕਿਹਦੇ ਕਿਹਦੇ ਆ?
ਹਾਂ
ਦੋ ਪਹਿਲਾਂ ਟੋਕਰੀ ਦੇ ਬੱਚੇ ਆ। ਆਹ ਰੀ ਕਬੂ ਓਏ, ਆਹ ਰੀ ਕਬੂਤਰੀ, ਆ ਰਿਹਾ ਕਬੂਤਰ
ਹਾਂ ਹਾਂ, ਇਹ ਫੜੋ ਫੜੋ ਫੜੋ, ਜੋੜਾ ਦਿਖਾਓ, ਦਿਖਾ ਵੀ
ਠੀਕ ਆ,
ਆ, ਜੋੜੇ ਦੇ ਬੱਚੇ ਆ। ਠੀਕ ਆ ਬਾਈ।
ਇਹਦੇ।
ਤੇ ਆਹ ਰੀ ਕਾਲੀ ਚੀਨੀ ਚੀਨੇ ਆ, ਇੱਕ ਮਿੰਟ ਰੁਕ। ਆਹ ਰੀ ਕਾਲੀ ਚੀਨੀ ਕਬੂਤਰੀ ਤੇ ਆ ਬੈਠਾ ਕਬੂਤਰੀ ਦੇ ਦੋ ਬੱਚੇ ਆਵੇ
ਹਾਂ, ਇੱਧਰ ਆ ਕਬੂਤਰੀ।
ਠੀਕ ਓਕੇ।
ਹਾਂ, ਦਿਖਾਓ ਵੀ ਦਿਖਾਓ, ਦਿਖਾ ਤੂੰ ਵੀ ਦੀਪ, ਜੋੜਾ ਦਿਖਾ।
ਆ, ਦੇਖੀ ਵੇ।
ਚੰਗਾ ਜੋੜਾ ਬਾਬਾ, ਠੀਕ
ਠੀਕ ਆ।
ਆਹ ਜਿਹੜੀ ਚੀਨੀ ਇਹਨੂੰ ਗਿਫਟ ਕੀਤੀ ਇਹਨਾਂ ਨੇ, ਇਹਨੇ ਬੱਚੇ ਕਢਾ ਲਏ ਬਾਈ, ਇਹਨੇ ਬਹੁਤ ਫਾਇਦਾ ਲੈ ਲਿਆ ਬਾਈ।
ਤੇ ਆ ਰਹੇ ਆਪਣੇ ਰੱਤੇ।
ਤੇ ਰਗੜੇ ਫੇਰਾਂਗੇ ਬਾਈ ਇਹਦਾ ਆਪਾਂ। ਆ ਲੈ ਜਾਣੇ ਬੱਚੇ ਬਾਈ ਆਪਾਂ ਚੱਕ ਕੇ ਲੈ ਜਾਣੇ ਅੱਜ ਹੀ, ਲੈ ਚੱਲ, ਲੈ ਚੱਲ ਗਏ।
ਲੈ ਜਾ, ਲੈ ਜਾਣੇ।
ਲੈ ਜਾਣਾ ਤਾਂ ਗਵਾ ਦੇਣੇ
ਉਹੀ ਤਾਂ ਲੈ ਚੱਲ ਗਏ, ਲੈ ਵੀ ਬੱਚੇ ਆ ਲੈ ਕੇ ਜਾਣੇ, ਵੱਡੇ ਵਾ ਬਾਈ ਹੋਈ ਜਾਂਦੇ।
ਇਹ ਤਾਂ ਮੈਂ ਰੱਖਾਂ ਰੱਖਣ ਨੂੰ ਫਿਰਦਾ ਮੈਂ।
ਇਹ ਕਿਹਦੇ ਆ?
ਆ ਵਿਆ ਸ਼ਾਖੀ ਕਾਲਾ ਜੀ ਨਾਲ ਕਬੂਤਰ ਤੀਰਥ ਕੋਲੋਂ ਜੋੜਾ ਆਇਆ, ਦਿਖਾ ਦੋ ਉਧਰ ਮੜਾ
ਆ ਦੋਨੇ ਹੀ, ਦੋਨੇ ਹੀ ਠੀਕ ਆ।
ਦੋਨੇ
ਆ ਦੋਨੇ ਹੀ।
ਹਾਂ ਹਾਂ, ਤੇ ਬਾਈ ਇਹ ਤੀਰਥ ਨੂੰ ਪੁੱਛ ਰਿਜ਼ਲਟ ਕੀ ਇਹਦਾ ਕਬੂਤਰਾਂ ਤੇ ਕਬੂਤਰੀ ਦਾ,
ਆਪਣੇ ਹੈ।
ਰਿਜ਼ਲਟ ਕੀ ਆ ਫਿਰ ਦੱਸੋ।
ਨਹੀਂ ਬਾਈ, ਜ਼ੋਰ ਬਾਹਲਾ ਲਾਉਂਦੇ, ਜ਼ੋਰ ਬਹੁਤ ਲਾਉਂਦੇ ਆ।
ਦੱਸ ਯਾਰ ਬਾਈ।
ਨਹੀਂ ਉਸਤਾਦ, ਜ਼ੋਰ ਬਹੁਤ ਲਾਉਂਦੇ ਆ।
ਜ਼ੋਰ ਲਾਉਂਦੇ ਆ।
ਇਧਰ ਆਂਡੇ ਤੇਰੇ ਉਹ ਤੇਰੀ
ਬਾਜੀ ਬੂਜੀ ਛੱਡਿਆ ਇਹਨਾਂ ਨਾਲ ਤਾਂ ਤੂੰ?
ਬਾਜੀ ਛੱਡੇ ਆਪਾਂ ਲਿਆਓ, ਪਿਛਲੀ ਵਾਰੀ ਜਿਹੜੀ ਡੱਬੇ ਛੱਡੀ ਸੀ
ਭੈਣ ਦੀ ਤੇਰੀ।
ਇਹਦੀ ਸੀ ਉਹ
ਤੇ ਜਿਹੜੇ ਐਤਕੀ ਉਹ ਕੀਤੇ
ਜਿਹੜਾ ਚੀਨਾ ਸੀਗਾ, ਉਹ ਕਿਹਦਾ ਸੀ
ਦੋਨੇ ਹੀ ਬੜੇ ਬੈਠੇ।
ਚੀਨਾ ਦਾ ਆਪਣਾ ਦੂਜਾ ਦਾ ਸੀ, ਉਹ ਕੋੜੋ ਹੀ ਮਰ ਗਏ
ਆਹ ਵੇਖ ਲੈ, ਦੋਨੇ ਹੀ ਆਂਡੇ ਤੇ ਵਹਿੰਦੇ ਭਰਾ, ਮੈਂ ਵੇਖ ਲੈ ਇੰਨੀ ਜੇ
ਹੈ? ਦੋਨੇ ਆਹ ਦੇਖੋ ਯਾਰ ਬਾਈ ਯਾਰ, ਲੈ ਯਾਰ।
ਇੱਕ ਸੁਰੱਖਿਆ ਕਰਦਾ ਤੇ ਦੂਜਾ ਆਂਡੇ।
ਹਾਂ, ਤੇ ਇਹਨਾਂ ਕੋਲੇ ਕੀ ਆ?
ਕੀ ਆਂਡੇ ਬੱਚੇ ਕੱਢਣ ਵਾਲੇ ਇਹਨਾਂ ਦੇ ਵੀ, ਇਹਨਾਂ ਦੇ ਨਾਲ ਹੀ ਤੇਰੇ ਹੈ।
ਅੱਛਾ, ਉੱਥੇ ਹੈ ਨਹੀਂ ਉਹ, ਹੋਰ ਹੈ ਨਹੀਂ?
ਆ ਜਿਹੜਾ ਕਬੂਤਰ ਸੀ ਨਾ ਮੇਰਾ ਬੱਚਾ ਪੰਜ ਦਿਨ ਟਾਵਰ ਤੇ ਰਿਹਾ।
ਉਧਰ ਜੋੜੀਆਂ ਲਾਈਆਂ ਫਿਰ ਉਧਰਲੇ
ਸੀਗਾ ਆ ਜਿਹੜਾ ਚੀਨੇ ਦਾ।
ਕਿੰਨਾ ਦਾ ਫੜੀ ਹੋਇਆ ਕਬੂਤਰ ਕਿਹੜਾ ਕਹਿੰਦਾ ਇਹ? ਪੰਜ ਦਿਨ ਬਾਹਰ ਲਿਆ, ਬਾਹਰ ਲਿਆ।
ਹਾਂ,
ਰਿਜ਼ਲਟ ਇਹ ਕਰ ਦੇਣੇ ਪਾਸੇ ਹੱਡੀ ਨੂੰ।
ਆ ਜਿਹੜਾ ਕਬੂਤਰ ਸੀ ਇਹਦਾ ਪੰਜ ਦਿਨ ਰਿਹਾ ਸੀ ਟਾਵਰ ਤੇ ਬੱਚਾ, ਤੇ ਪੰਜਵੇਂ ਦਿਨ ਜਦੋਂ ਘਰੇ ਆਇਆ ਬਈ ਦਾਣਾ ਇੱਕ ਵੀ ਨਹੀਂ ਢੱਡ ਉਹਦੇ ਦਾ ਛਤਰੀ ਤੇ ਬਹਿ ਕੇ ਹੀ ਮਰ ਗਿਆ ਦੇਖ ਲਾ, ਪਰ ਘਰੇ ਆ ਗਿਆ ਸੀਗਾ।
ਇੱਧਰ ਆਇਓ, ਇੱਧਰ ਆਇਓ। ਹੈਂ, ਦਿਖਾ ਦੀ
ਤੇ ਜਦੋਂ ਆ ਕੇ ਛਤਰੀ ਤੇ ਬੈਠਾ,
ਚਿੱਟੀਆਂ ਅੱਖਾਂ ਦਾ ਨਹੀਂ।
ਬਲਰ ਤਾਂ ਨਹੀਂ
ਹੂੰ ਜਦੋਂ ਆ ਕੇ ਛਤਰੀ ਤੇ ਬੈਠਾ ਉਦੋਂ ਹੀ ਮਰ ਗਿਆ ਬੱਚਾ ਵੇਖ ਲੈ।
ਚੀਨਾ ਬਾਈ। ਇਹਦੀ ਕੋਈ ਡੱਬੀ ਸੀ ਉਹ, ਇਹਨੇ ਨਾ ਧੂੜਕੋਟ ਬਾਜੀ ਛੱਡੀ ਸੀ ਤੇ ਉਹ ਥੋੜਾ ਜਿਹਾ ਹੀਰਾ ਆਪ ਨਹੀਂ ਗਏ ਸੀ, ਮਤਲਬ ਕਿ ਇਹਨੇ ਯਾਰਾ ਬੇਲੀਆਂ ਨੂੰ ਫੜਾਤੀ ਸੀਗੀ ਤੇ ਉਹ ਵੀ ਇਹਦੀ ਸੀ ਨੀਲੀ ਡੱਬੀ, ਘਰੇ ਬਹੁਤ ਉੜਦੀ ਸੀ।
ਡੱਬੀ ਵੀ ਇਹਦੀ ਸੀ, ਜ਼ੋਰ ਲਾਉਂਦੀ ਬਹੁਤ। ਹੂੰ ਨਹੀਂ ਬਹੁਤ ਜ਼ੋਰ ਲਾਇਆ ਘਰੇ, ਬਹੁਤ ਅੜੇ ਕੰਧਾਂ ਜੀ ਵੱਜਦੀ ਹੈ।
ਇਹ ਆਪ ਤਾਂ ਨਹੀਂ ਲੱਗਿਆ ਤੇਰੇ ਹਨਾ?
ਆਪ ਨਹੀਂ ਲੱਗਾ ਇਹ।
ਆਪ ਤਾਂ ਨਹੀਂ ਗਿੱਜਿਆ। ਚੀਨਾ ਚਿੱਟੀਆਂ ਦਾ ਰੰਗ ਦੇਖੋ ਯਾਰ, ਨਿੱਕਾ ਜਿਹਾ ਲੈ।
ਹੂੰ ਜ਼ੋਰ ਬਾਹਲਾ ਲਾਉਂਦੇ ਇਹਨੇ ਬੱਚੇ ਯਾਰ,
ਅੱਛਾ ਭਰਾਵਾ, ਆਪਣਾ ਨਵਾਂ ਜੋੜਾ ਰਹਿ ਗਿਆ ਦਿਖਾਉਣ ਵਾਲਾ।
ਦਿਖਾ ਦਿਖਾ ਦਿਖਾ, ਆ ਵੀ ਲੈ ਜਾ।
ਜ਼ੋਰ ਦਾ ਹੀ ਕੰਮ ਆ ਸਾਰਾ।
ਜ਼ੋਰ ਦਾ ਬਸ ਬਸ ਬਸ।
ਹਾਂ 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 ਜਿਹੜਾ ਐਂਡ ਤੇ ਫਿਰ ਉਹੀ ਜ਼ੋਰ ਕੰਮ ਦਿੰਦਾ।
ਆ ਬਈ ਕਮੈਂਟ ਕਰਕੇ ਦੱਸਿਆ ਆਪਣਾ ਜੋੜਾ ਕਿਵੇਂ ਲੱਗਾ ਨਵਾਂ।
ਅੱਛਾ ਨਵਾਂ ਇਹਦੇ ਨਾਲ ਤਾਂ ਬਸ ਠੀਕ ਆ ਬਾਈ। ਅੱਖਾਂ ਤੇ ਇੱਕੋ ਜਿਹੀਆਂ ਦੋਨਾਂ ਦੀਆਂ ਯਾਰ।
ਸਹੀ ਆ ਜਾਨਵਰ। ਆਹ ਕਬੂਤਰੀ ਕਿੱਥੋਂ ਲਿਆਂਦੀ ਆ?
ਇਹ ਭਰਾਉ ਕੋਲੋਂ
ਇਹ ਆਪਣੇ ਕੋਲੋਂ ਹਾਂ
ਤੇਰੇ ਕੋਲ ਆਈ? ਉਹ ਕਬੂਤਰ ਕਬੂਤਰੀ ਤੇਰੇ ਕੋਲ ਹੀ ਆ।
ਕਬੂਤਰ ਵੀ ਇਹਦੇ ਕੋਲ ਹੀ ਆਇਆ। ਹੂੰ
ਸਹੀ ਆ,
ਠੀਕ
ਟੌਪ ਦੀਆਂ ਬਰੀਡਾਂ ਦੇ ਦੀਆਂ ਯਾਰ ਇਹਨੂੰ ਹੁਣ।
ਸਹੀ ਆ, ਨਸਲ ਤਾਂ ਚੰਗੀ ਆ। ਬਾਕੀ ਇਹਨੂੰ ਬੱਚੇ ਦਾ ਮਾੜਾ ਜਿਹਾ ਹੈ ਨਹੀਂ ਬੱਚੇ ਦੇ ਕੰਮ।
ਆ ਭੇੜ ਦੇ ਮਾੜਾ ਜਿਹਾ।
ਇੱਧਰ ਆ ਕੇ ਦੇਖੋ। ਨਹੀਂ ਬਾਕੀ ਆਪੋ ਕੀ
ਓਏ ਉਹਨੂੰ ਕੀ ਹੋ ਗਿਆ ਏ ਢਿੱਡ ਜਿਹੇ ਵਾਲੇ ਨੂੰ? ਆ ਵਿਆਹ ਕਿਵੇਂ
ਇਹੋ ਜਿਹੀ ਆ।
ਮੈਂ ਕਿਹੜਾ ਇਹਨੇ ਆਂਡਾ ਧਰਤਾ ਏ।
ਕਮਲਾ ਰਮਲਾ ਜੇ
ਓਏ ਆਪੋ ਤਾਂ ਆਪ ਹੀ ਪਤਾ ਨਹੀਂ ਕਿਹੜਾ ਧਰੀ ਤੁਰੀ ਜਾਂਦਾ।
ਰਾਹ ਚ ਹੀ ਧਰੀ ਜਾਂਦੇ ਯਾਰ।
ਚਲੋ ਰੰਗਲੀ ਗਜਾਈਏ ਭਰਾ, ਮੈਂ ਤਾਂ ਕਹਿੰਦਾ ਉਹ ਖੱਟੀਆਂ ਅੱਖਾਂ ਸਾਹਮਣੇ
ਫੜੋ ਖਾਂ
ਹੌਲੀ
ਬੱਚੇ
ਫੜੋ।
ਉਹ ਤਾਂ ਮਿਲੀ ਆ, ਇਹਦੇ ਇਹਦੇ ਨਾਲ ਇਹਦੇ ਨਾਲ ਮਲਾਈ ਆ।
ਕਿੰਦੀ ਆ ਫੜੀ ਮਾੜੀ ਉਹ ਰੰਗਲੀ ਜੀ ਕਿੰਦੀ ਆ ਇਹ? ਕਿੱਥੋਂ ਲਿਆਂਦੀ?
ਕੀ ਉਹ ਜਿਨ੍ਹਾਂ ਦੇ ਉਹ ਜਿਨ੍ਹਾਂ ਦੇ ਬੱਚੇ ਕਿਹੜੇ ਕਬੂਤਰੀਆਂ ਮੁੰਡੇ ਤੋਂ, ਜਿਹੜੇ ਮੇਰੇ ਨਾਲ ਲੱਗਾ ਯਾਰ ਸਾਹਮਣੇ ਯਾਰ, ਆ ਪ੍ਰਭ ਨੂੰ ਪਤਾ।
ਓਏ ਉੱਥੇ
ਹਾਂ
ਓਏ ਆਪਾਂ
ਰਜਤ
ਬਚੀ ਬਚੀ
ਜਾਂਦੇ ਰਹੇ ਯਾਰ, ਛੋੜਦਾ ਨਹੀਂ
ਰਜਤ ਦੋ
ਰਜਤ
ਮੈਂ ਤਾਂ ਕਹਿੰਦਾ ਗਰਮੀ ਆਈ ਜਾਂਦੀ ਇਹਨੂੰ ਲਾ ਇਹਨੂੰ।
ਉਹ ਜਿਹਨੂੰ ਯਾਰ ਇੱਕ ਵਾਰੀ ਪਿੰਜਰਾ ਫੜਾ ਕੇ ਆਏ ਸੀ ਆਪਾਂ ਦੁਕਾਨ ਤੇ ਹੀ ਤੇ ਜਾ ਕੇ।
ਠੀਕ ਆ, ਮੈਂ ਤਾਂ ਕਹਿੰਦਾ ਲਾ ਇਹਨੂੰ, ਗਰਮੀ ਆਈ ਜਾਂਦੀ ਕਬੂਤਰੀ ਚੰਗੇ ਉਹ ਜੋ ਆਂਦੇ ਮੋੜ ਮੈਨੂੰ ਇੱਥੇ ਕਿਹੜਾ ਹੁਣ
ਮੋੜ ਵੀ ਕੀਤੀ ਆ। ਆ ਬਾਕੀ ਫਿਰ ਵਾਂਡੇ ਧਰੋ ਦੇਖ ਕਿੱਥੇ ਧਰੇ ਪਏ ਯਾਰ, ਆਪੋ ਤਾਂ ਵੀ ਮੇਰੇ ਸਾਲਿਆਂ ਨੇ।
ਨਹੀਂ। ਨਸਲਾਂ ਤਾਂ ਇੱਧਰ ਵੀ ਚੰਗੀਆਂ ਬਾਬਾ।
ਹਾਂ ਚਿੱਕੂ ਲਾਈ ਬੈਠਾ ਤਾਂ ਦਿਖਾ
ਨਹੀਂ ਨਹੀਂ ਸਹੀ ਆ।
ਉਹ ਕਿੱਥੇ ਲਾਈ ਫਿਰਦਾ? ਛੱਤ
ਆ ਜੋੜੇ ਆ ਜੋੜੇ ਨੇ ਧਰੇ ਆ,
ਨਹੀਂ ਬਈ ਠੀਕ ਆ, ਵਧੀਆ
ਛੱਤ ਨਾਲ ਲਾਈ ਫਿਰਦਾ।
ਆ ਜੋੜੇ ਨੇ ਧਰੇ ਆਂਡੇ।
ਪੂਰੀ ਬਈ ਗੱਲਬਾਤ ਤਾਂ ਪੂਰੀ ਆ।
ਆਲਾ ਫੜ ਕੇ ਚੈੱਕ ਕਰਾਂ
ਇਹ ਤਾਂ ਹੁਣ ਕਿਸਮਤ ਆ ਬਾਬਾ, ਜੋੜੇ ਜੋੜੇ ਤਾਂ ਜਮਾ ਓਕੇ ਆ ਬਈ। ਆਹ ਦੇਖੋ ਜੋੜੇ
ਬਾਈ। ਕਬੂਤਰ ਚੋਰ ਦੇ ਇੱਕ ਹੋਰ ਆ ਗਿਆ।
ਜੋੜੇ ਜੋੜੇ ਤਾਂ ਜਮਾ ਓਕੇ ਆ, ਬਾਕੀ ਕਿਸਮਤ ਆ ਬਈ ਹੁਣ ਐਂਡ ਤੇ।
ਹਾਂ ਜੋੜੇ ਸਾਰੇ ਟੌਪ ਦੇ ਆ।
ਜੋੜੇ ਸਾਰੇ ਟੋਪ ਦੇ ਆ।
ਭਰਾ, ਬਸ ਆਪਣੇ ਆਂਡੇ ਧਰੇ ਇੱਧਰ
ਉਹ ਨੀਲਾ ਫਲ ਦਿਖਾ ਸਾਰੇ। ਹੂੰ ਹਾਂ ਕੀ ਹੈ?
ਫੜੋ।
ਹਲੇ ਭਰਾ ਕਿਵੇਂ
ਹੱਡੀ ਸੈੱਟ ਹੋ ਗਈ,
ਮੈਂ ਤਾਂ ਹੱਥ ਉੱਤੇ ਨਹੀਂ ਲਾਉਂਦਾ ਮੈਂ ਤਾਂ।
ਇਹ ਨਾ ਗਜਾ ਪਤਾ ਨਹੀਂ ਕਿਵੇਂ ਲਿੱਤਾ, ਮੈਂ ਤਾਂ ਸਮਝੋ ਬਾਹਰ ਆ ਯਾਰ, ਇਹ ਗੱਜਦੇ ਨਹੀਂ ਬਾਬਾ ਇਹ
ਲੱਗਿਆ ਹੋਇਆ। ਓਏ ਉਹ ਪੱਟ ਕੇ ਗਏ, ਤੂੰ ਪੱਟੇ ਉਹਨੇ
ਬਾਈ ਨੇ ਕਰਨਾ ਹਜੇ ਸਹੀ, ਉਹ ਕਹਿੰਦਾ ਮੈਂ ਆਉਂਗਾ, ਗੱਲ ਹੋਈ ਸੀ।
ਹੈ ਭਰਾ,
ਆਹ
ਚੱਲ ਰਿਹਾ ਸਿੱਟੀ ਜਾਂਦਾ ਨਾ,
ਇਹਨੇ ਗਜਾ ਪਤਾ ਨਹੀਂ। ਹਾਂ ਗੱਜਦੇ ਨਹੀਂ ਇਹ।
ਆ ਦੇ ਆਈ ਜਾਂਦਾ ਸਾਹਮਣੇ ਸਾਹਮਣੇ।
ਚੱਲ ਰਿਹਾ ਸਿੱਟੀ ਜਾਂਦਾ।
ਬਈ ਨੂੰਨੇ ਨੇ ਪਤਾ ਕਿਵੇਂ ਗਜਾਇਆ ਇਹ, ਗੱਜਦੇ ਨਹੀਂ ਇਹ ਯਾਰ।
ਨੰਨਾ ਪੁਰਾਣਾ ਪਾਪੀ ਐ।
ਸਹੀ ਗੱਲ ਵਾਕਈ ਪੁਰਾਣਾ ਪਾ।
ਰੰਗ ਇਹਦਾ ਵੀ ਛੋਟਾ। ਕਿਹਦਾ ਅੰਨਾ ਇਹ?
ਇਹ ਚੀਨੇ ਦਾ ਤੇ ਸ਼ਾਹ ਕੀ ਕਬੂਤਰੀ ਦਾ
ਇਹ ਆ ਜਿਹੜਾ ਇੱਧਰ ਕਾਲਾ ਚੀਨਾ ਕਬੂਤਰ ਆ,
ਚੀਨੇ ਦਾ ਤੇ ਸਾਖੀ ਦਾ।
ਚੀਨਾ ਹੋਰ ਆ ਜਾਣੀ ਕਿ। ਓਏ ਓਏ ਜਦੋਂ
ਚੀਨਾ ਜਿਹੜਾ ਇੱਧਰ ਬੈਠਾ ਅੰਡਿਆਂ ਤੇ ਉਹ ਵਾ, ਤੇ
ਉਹ ਆ।
ਜਦੋਂ ਹੂੰ
ਜਿਹੜੀ ਕਬੂਤਰੀ ਨੇ ਰੱਤੇ ਬੱਚੇ ਕੱਢੇ ਆ ਸ਼ਾਹ ਕੀ ਉਹਦੇ ਨਾਲ ਸੀ
ਹਾਂ, ਉਹ ਅੱਛਾ, ਤੂੰ ਹਣ ਅਲਟਾ ਕੇ ਲੈ।
ਉਹ ਜਦੋਂ ਆਪਾਂ ਰੱਤਾ ਨਹੀਂ ਕਢਾਇਆ ਸੀਗਾ, ਜਦੋਂ ਕੋਠੀ ਤੇ ਰਹਿ ਗਿਆ ਸੀਗਾ ਉਹਦਾ ਭਰਾ ਉਹ ਤਾਂ ਹੀ ਤਾਂ ਕਹਿੰਦਾ ਮੈਂ ਗੱਜਦਾ ਨਹੀਂ, ਇਹਨੇ
ਹਾਂ, ਉਹ ਵਾਲਾ ਇਹਦਾ ਉਹਦਾ ਭਰਾ।
ਪ੍ਰਭ ਹੱਡੀ ਵਾਲੀ।
ਪਤਾ ਨਹੀਂ ਕਿਵੇਂ ਗਜਾ ਲਿਆ ਯਾਰ। ਹਾਰੀ ਖੱਟੀਆਂ ਦੀ ਤੇ ਬੰਦੇ ਮੰਗੀ ਜਾਂਦੇ, ਕੋਈ ਨਹੀਂ ਕਢਾ ਲਾ ਬੱਚੇ ਤੇ ਦੇਣੀ ਆਪਾਂ ਵਾਪਸੀ। ਆਪਾਂ ਇੱਕ ਕਬੂਤਰ ਵਿੱਚ ਥੋੜੀ ਉਹ ਕਰਨੀ ਆ,
ਉਹ ਜਾ ਇਹ
ਉਹ ਆ ਲੈ
ਲੜ ਪਾਉਣਾ।
ਤਾਂ ਅੰਡਾ ਹੀ ਪਲ ਗਿਆ ਆ ਤੇ ਭਰ ਗਈ।
ਕਿਹਦੀ
ਆ ਵੀ ਲੈ
ਕੌਣ ਜੋਣਾ ਮੋੜ ਛਤਰੀ ਉਧਰ ਜੋਣਾ ਮੋੜ ਦਿਖਾ ਮਾੜਾ ਜਿਹਾ
ਆ ਲੈ ਤੀਰਥ
ਦਿਖਾ ਉਧਰ ਆਹੋ ਯਾਰ, ਕੈਮਰਾ ਮਾੜਾ ਜ਼ੂਮ ਕਰ।
ਦਿਖਾ। ਉਹ ਵੇਖੋ ਜੀ ਕਬੂਤਰ ਤਾਂ ਐ ਉੱਡਦੇ ਆ, ਦੇਖੋ ਤੇ ਕਿਵੇਂ ਕਬੂਤਰ ਉੱਡਦੇ ਆ, ਦੇਖੋ ਡਾਂਗਾਂ ਨਾਲ।
ਤੀਰਥ ਓਏ ਤੀਰਥ ਆ ਤੀਰਥ ਆ ਖਾਲੀ ਆ ਨਾ
ਆਏ ਉੜਦੇ
ਉਹ ਡਾਂਗ ਨਾ ਕਰੂਗਾ। ਉਹ ਚੱਕ ਫਿਰ।
ਖਾਲੀ ਆਂਡਾ ਸੜਦਾ ਸੜਦਾ ਉੱਤੇ
ਉਹ ਜਾ ਆਇਆ ਤਾਂ ਭਰ ਗਈ। ਛੱਡ ਦੇ ਗਈ, ਇੱਕ ਹੀ ਰਹਿ ਗਿਆ। ਆ ਵੇਖੀ ਇੱਕ ਦੇ ਨਿਕਲੂਗਾ
ਐ ਉੱਡਦੇ ਤੁਗੇ ਕਬੂਤਰ ਹੀ ਡਾਂਗਾਂ ਨਾਲ। ਦੇਖੋ ਮਾੜਾ ਜਿਹਾ
ਹੂੰ,
ਇੱਧਰ ਵੇਖੋ, ਇੱਕ ਹੀ ਰਹਿ ਗਿਆ ਅੰਡਾ ਸੱਪ ਸੱਪ ਦਾ।
ਉਹ ਡਾਂਗ ਵੇਖੋ ਕਿੱਡੀ ਚੱਕੀ, ਬਾਹਲਾ ਲਹੂ ਪੀਂਦਾ ਇਹਦਾ ਤਾਂ ਲੱਤ ਲੱਤੀ।
ਆਹ ਇੱਕ ਅੰਡਾ ਪਲਿਆ ਸੀ
ਤੈਨੂੰ ਨੇ ਬੱਚਾ ਨਹੀਂ ਗਿੱਜਿਆ ਤੇਰੇ ਆਂਡੇ ਦਾ ਨਿੱਕਾ ਜਿਹਾ।
ਜਿਹੜਾ ਗਿੱਜਿਆ।
ਹਾਂ ਨਿੱਕਾ ਜਿਹਾ।
ਗਿੱਜਿਆ ਹੋਇਆ ਉਹ ਯਾਰ।
ਇਹ ਕਿੰਨੇ ਕੁ ਉੱਡਦਾ?
ਚੌਂਜੇ ਛੋਟ ਫੜੀ,
ਬਣਾਇਆ ਕਰ
ਮੈਂ ਤਾਂ ਨਹੀਂ ਲਾਉਂਦਾ,
ਇਹ ਛੋਟੇ ਹੁੰਦੇ ਚੌਂਜੇ ਥੋੜੀ ਜਿਹੀ ਹੋਰ ਟਾਈਪ ਜਿਹੀ ਦੀ ਹੈ।
ਇਹਦੀ,
ਆਈ ਆਈ ਰਹਿੰਦਾ ਵਾ ਇਹ।
ਬਣਾਇਆ ਕਰ ਇੰਨੀ ਮੜੀ ਨਹੀਂ।
ਨਹੀਂ ਯਾਰ, ਮੈਂ ਕਿਹਾ ਯਾਰ ਕਮਜ਼ੋਰ ਆਇਆ ਉਹ
ਕਮਜ਼ੋਰ ਆ ਯਾਰ ਇਹ, ਥੋੜਾ ਲਹੂ ਥੋੜਾ ਜ਼ਿਆਦਾ ਪੀਤਾ ਜਾਂਦਾ ਬੱਚਾ, ਕਮਜ਼ੋਰ ਆ।
ਲਹੂ ਤਾਂ ਆ ਜਿਹੜੇ ਛੱਡਣੇ ਇਹਨਾਂ ਦਾ ਪੀਣਾ।
ਕਿਹੜੇ ਛੱਡਣੇ ਆ ਹੁਣ? ਕਿਹੜੇ ਕਿਹੜੇ ਤੇਰੇ ਕੋਲ ਛੱਡਣ ਵਾਲੇ?
ਅੱਠ ਦਸ ਤਾਂ ਨੇ ਬੰਦ ਹੀ ਕੀਤੇ ਆ।
ਵੱਡਾ ਤਾਂ ਨੀਲਾ ਹੀ ਆ।
ਨਹੀਂ ਗਿੱਜੇ ਕਿਹੜੇ ਹੁਣ ਤੇਰੇ? ਇੱਕ ਹੀ ਗਿੱਜਿਆ, ਦੋ ਹੀ ਗਿੱਜੇ ਆ ਯਾਰ।
ਆ ਜੋੜਾ ਦੱਸੋ,
ਨਹੀਂ ਠੀਕ ਆ, ਵੇਖੋ ਧੌਣ ਜੀ ਕਿਵੇਂ ਕਰਦਾ।
ਸੱਪ ਵਾਂਗੂ ਕਰਦਾ ਐ।
ਹਾਂ ਨਹੀਂ ਨਹੀਂ ਬਈ ਸਹੀ ਆ,
ਆ ਵੀ ਰਿਹਾ ਸੱਪ।
ਆਹ ਸਾਪਾ ਤੇ ਆਹ ਸਪਣੀ ਆ।
ਹਾਂ ਸੱਪਣੀ ਆ, ਇਹਦਾ ਅੰਡਾ ਹੀ ਉਹ ਵੀ ਤੇਰੇ
ਓਕੇ।
ਅੱਛਾ,
ਉਹ ਵਾਲਾ
ਉਹ ਅੰਡਾ।
ਇਹ ਬਈ ਇੱਛਾਧਾਰੀ ਨਾਗਾ ਦਾ ਜੋੜਾ ਹੋਇਆ ਵਾ।
ਇਹ ਤਾਂ ਫਿਰ ਉਹਨੇ ਬੱਚੇ ਹੀ ਛੱਡੇ ਜਾਣੇ ਬਾਜ਼ੀਆਂ ਤੇ ਹਨਾ।
ਬੱਚੇ ਛੱਡਨੇ ਆ
ਨਹੀਂ ਸਹੀ ਆ ਬਈ, ਕਬੂਤਰ ਤਾਂ ਚੰਗੇ ਆ ਆਪਣਾ ਵੀ।
ਬਧਾਵਾ।
ਹਾਂ,
ਉਹ ਬੱਲਾ ਡੱਬੀ ਤਾਂ ਮੈਂ ਦੇਖੀ ਨਹੀਂ ਜਾਈ ਆ।
ਚੱਕ ਕੇ ਲਿਆ, ਜਾ ਕੇ
ਡੱਬੀ ਆਂਡਿਆਂ ਤੇ ਨਹੀਂ ਬੈਠੀ ਆ,
ਬਾਹਰ ਲਿਆਓ, ਬਾਹਰ ਲਿਆਓ।
ਇੱਧਰ ਦਿਖਾ।
ਇਹ ਕਿੰਨੇ ਉਡਾਈ ਆ ਬਈ?
ਉਹ ਡੱਬੀ ਆਪੇ ਹੀ ਮਿਲੀ ਫਿਰਦੀ ਆ।
ਬਾਹਲੀ ਉੱਡੀ ਇਹ। ਆਹ ਕਬੂਤਰੀ ਬਈ ਬਹੁਤ ਉੱਡੀ ਯਾਰ, ਸਹੀ ਗੱਲ।
ਇਹਦੇ ਕੋਲੇ ਆ ਪੱਲਾ ਜਿਹਾ ਤੀਰਥ ਕੋਲੇ ਖਰਾਬ ਹੋਇਆ ਵਾ ਇਹ।
ਪੱਲਾ ਖਰਾਬ ਹੋ ਗਿਆ ਮੈਂ ਤਾਂ ਹੱਦੀ ਹੋ ਗਈ,
ਉੱਡ ਉੱਡ ਕੇ ਹੀ ਹੋ ਗਿਆ।
ਆ ਲੋਕਾਂ
ਹਾਂ
ਬਾਹਲੀ ਉੱਡੀ ਆ ਇਹ।
ਦੇ ਕਾਰ ਤੇਰੇ ਦਿਨੋਂ ਦਿਨ ਫੈਕਦੇ, ਇੱਧਰ ਗੂੜਾ ਹੀ ਹੋਈ ਜਾਂਦਾ।
ਹਾਂ, ਆ ਰਿਹਾ ਬਈ ਆਪਣਾ ਵੱਡਾ ਕਾਲਸਰਾ।
ਲੋਕਾਂ ਦੇ ਫੈਕਦੇ ਆ ਸਾਲ ਤੇਰੇ।
ਲੈ ਅੱਜ ਵੀ ਉੱਡ ਜਿਹਨੇ ਘਰੇ ਉੱਠ ਜਾਣਾ।
ਭਰਾ ਤੈਨੂੰ ਪਤਾ ਦੋ ਹੀ ਰਹਿੰਦੇ ਸੀ ਆਪਣੀ ਡੱਬੀ ਤੇ, ਇੱਕ ਰੱਤੀ ਹੀ ਫਿਰਦੇ ਰਹਿੰਦੇ ਸੀ।
ਓਏ ਆ ਕੀ ਸੀ?
ਹਾਂ, ਇੱਕ ਇਹ ਦੇਖੋ
ਆ ਗਈ।
ਨਹੀਂ ਇਹ ਆਪਾਂ ਲੈ ਆਣੀ ਆ ਫੇਰ ਇਹ।
ਤੀਰਥ ਦਾ ਵੀ ਜ਼ੂਮ ਕਰਕੇ ਸਾਡਾ ਖੁੱਡਾ ਥੋੜਾ ਜਿਹਾ ਕੰਮ ਤਾਂ ਚੱਲਿਆ ਹੋਇਆ, ਉਹ ਲੈਂਟਰ ਤੇ ਖੜਾ ਵਾ।
ਨਹੀਂ ਪਾਉਣਾ ਖੁੱਡਾ, ਉਹ ਤਾਂ ਵਿਆਹ ਹੀ ਪਾਇਆ ਵਾ।
ਉਹ ਦੇ
ਹੂੰ ਪਾਉਣਾ ਆਪਾਂ ਖੁੱਡਾ ਵੇਖੀ ਜਾ।
ਤਾਂ ਖੜ ਕੇ ਦਿਖਾ ਇੱਥੇ।
ਆ ਕਬੂਤਰ ਦੇਖ।
ਓਕੇ ਭਰਾ।
ਉਹ ਤਾਂ ਊਂ ਖੱਟਾ ਕਿਤੇ ਰੰਗ ਲਾਇਆ ਸੀ ਅਸੀਂ,
ਹਲਦੀ ਨਹੀਂ ਰੇ ਰੰਗ ਲਾਈ।
ਬੱਲੇ ਲੈ,
ਹਾਂ, ਪੂਰਾ ਪੀਲਾ ਪੀਲਾ ਕਰਤਾ ਹੀ, ਹੁਣ ਤਾਂ ਸਾਫ਼ ਹੋ ਗਿਆ।
ਸਾਰਾ ਕੀਤਾ ਸੀ। ਹਾਂ, ਇਹ ਹੈਗੀ, ਤੈਨੂੰ ਵੀਡੀਓ ਸ਼ਾਰਟ ਦਿਖਾਵਾਂਗੇ।
ਸਹੀ ਆ ਬਈ। ਬਾਈ ਵੀ ਮੈਨੂੰ ਮਿਲਿਆ ਸੀਗਾ ਆਪਦੇ, ਕਹਿੰਦੇ ਕਿ ਚੰਗੇ ਆ ਜਾਨਵਰ ਤਾਂ, ਕਹਿੰਦੇ ਵੇਖੋ ਗਰਮੀਆਂ 'ਚ ਕੀ ਕਰਦੇ
ਅੱਛਾ, ਉਹ ਆਪਣੇ ਤਾਂ ਬਿਮਾਰੀ ਨੇ ਸਾਰੇ ਮਾਰਤੇ, ਅੱਖਾਂ ਵਾਲੀ ਪੈ ਗਈ
ਕਿਉਂ ਹੀ ਉਹਨੂੰ। ਮੈਂ ਕਿਹਾ ਯਾਰ ਉਹ ਕਹਿੰਦਾ ਚਾਰ ਕਰਕੇ, ਮੈਂ ਕਿਹਾ ਅੱਖਾਂ ਵੀ ਹੋ ਗਈਆਂ ਉਹਨੂੰ।
ਤੇ ਹੋਰ ਉਹਨੇ ਮਾਰਤੇ ਆਪਣੇ ਸਾਰੇ ਜਾਨਵਰ।
ਹੁਣ ਕਿੰਨੇ ਕੁ ਆ ਹੁਣ ਤੇਰੇ ਕੋਲੇ ਬਚੇ ਕੁਚੇ ਹੈਗੇ ਕਿ ਨਹੀਂ?
ਮੇਰੇ ਕੋਲੇ ਪੰਦਰਾਂ ਸੋਲਾਂ। ਹਾਂ, ਉਹਨੇ ਕੁ ਬਾਅਦ ਜਿੰਨੇ ਕੁ ਅੱਗੇ ਛੱਡ
ਆ ਸਾਡਾ ਪੁਰਾਣਾ ਲੰਡਾ
ਕੋਈ ਆ ਪੁਰਾਣੇ ਬੈਠੇ ਹੀ ਆ,
ਦੇ ਹੈਗੇ ਹੈਗੇ ਐ ਤਾਂ।
ਹੈ ਭਰਾ, ਪੁਰਾਣਾ ਲੰਡਾ।
ਆ ਪੁਰਾਣੇ ਬੈਠੇ ਹੀ ਆ, ਅਸੀਂ ਕੱਢ ਦੇਣੇ ਆ ਫਿਰ, ਠੀਕ ਹੈ ਨਾ?
ਹਾਂ, ਐਂ ਕਰਨਾ ਪੈਣਾ, ਸਹੀ ਗੱਲ। ਲੰਡਾ
ਇਹਦਾ ਭਰਾ ਵੀ ਦਿਖਾਈਏ,
ਰੰਗ ਦੇਖ ਨਿੱਕਾ ਜਿਹਾ ਲੈ।
ਹੈਲੋ।
ਇਹੋ ਜਿਹੇ ਆ ਦੋਨੇ
ਇਹਦਾ ਭਰਾ ਵੀ ਦੇਖੋ।
ਨਹੀਂ kabootar ਤਾਂ ਓਕੇ ਆ ਬਾਬਾ ਤੇਰਾ।
ਭਰਾ ਬਣਾਏ ਹੋਏ ਆ,
ਹੂੰ,
ਆ ਤਿੰਨ ਦਿਨ ਬਾਹਰ ਰਹਿ ਕੇ ਆਈ ਤਾਰਾਂ ਤੇ, ਉੱਲੇ ਨੂੰ ਮੈਂ ਲਾਇਆ ਸੀ।
ਸਹੀ ਆ।
ਵੇਖ ਲਾ, ਤੇ ਬੱਚੇ ਵੀ ਇਹਦੇ ਬਹੁਤ ਅੜਦੇ ਆ, ਕਾਲ ਕੰਤੇ ਵੀ ਕੱਢਦਾ ਏ।
ਦੋਨੇ ਇੱਕੋ ਜਿਹੇ, ਸੇਮ ਟੂ ਸੇਮ ਆ।
ਉਹ ਨਹੀਂ ਆਏ ਹਨਾ ਜਿਹੜੇ ਜੋੜ ਆਏ ਸੀ। ਕਿਹੜੇ
ਆਹ ਕਿਹੜਾ ਕਬੂਤਰ
ਹੈਗੇ ਉਹਨਾਂ ਨਾਲ ਦੇ।
ਆਏ ਸੀ ਉਹ ਥੋੜੇ
ਆਹ ਕਿਹੜਾ ਕਬੂਤਰ ਹੈ?
ਦਿਖਾ ਕ- ਚੱਕੀ। ਅੱਛਾ, ਫੱਟੀਆਂ ਦਾ ਚੱਕਿਆ
ਹਲੋ।
ਤੀਰ ਜਿਹੜੇ ਤੂੰ ਕਹਿੰਦਾ ਸੀ,
ਇਹ ਤਾਂ ਮੈਂ ਲੈ ਆਣੇ ਮੋਜੇ ਦਾ ਖੁੱਡਾ ਪਾ ਲਿਆ ਮੈਂ ਮੈਨੂੰ। ਉਹ ਨਹੀਂ ਸੋਹਣੇ ਲੱਗਦੇ ਵੇ ਫਿਰਦੇ, ਘੈਂਟ ਲੱਗਦੇ ਨਾ। ਗਿੱਜਾ ਪ੍ਰਭ ਤੇਰੇ
ਨਾ ਵੱਡਾ kabootar ਹੂੰ,
ਗਿੱਜੇ ਨਹੀਂ ਇਹ ਬੱਚੇ ਕਿਵੇਂ ਉੱਡੇ ਇਹਦੇ?
ਉਹੀ ਇਹਦਾ ਬੱਚਾ ਟੀਰਾ ਜਿਹੜਾ ਤੂੰ ਫੜਿਆ।
ਉਹ ਜਿਹਦੀ ਭੈਣ ਉੱਥੇ ਨਿਗਾਹੇ ਛੱਡੀ ਸੀ,
ਮੈਂ ਕਰੋ।
ਫੜ ਫੜ ਯਾਰ ਫੜ ਲੈ, ਉਹਦਾ ਜਿਹੜਾ ਫੜਿਆ
ਅੱਛਾ ਠੀਕ, ਅੱਛਾ ਆਉਂਦੇ ਠੀਕ ਆ, ਉਹਦਾ ਭਰਾ ਹੀ ਆ ਉਹ ਕਬੂਤਰ ਜਿਹੜੀ ਆਪਾਂ ਉੱਥੇ ਛੱਡੀ ਹੈ।
ਉਹ ਤਾਂ ਛੱਡੀ ਸੀ।
ਉਹ ਵੀ ਮੌਜ ਭਰੀ ਸੀਗੀ,
ਸ਼ੋਅ ਕਰਾ ਦੇ।
ਹਾਂ, ਡੱਕਿਆਂ ਵਾਲੀ ਸੀ ਉਹ, ਉਹਦੇ ਵਰਗੀ ਸੀ, ਆਈ ਸੀ ਆਈ ਸੀ ਉਹਦੇ ਮੋਏ।
ਉਹ ਵੀ ਭੈਣ ਚੋ ਮੋੜ ਤਾਂ ਆਈ ਸੀਗੀ ਸਾਲੀ ਹਨਾ,
ਹੋਰ
ਚਕੀਚੀ ਲੈ ਲੈ ਚੜਦੀ ਸੀ, ਚਕੀਚੀ ਲੈ ਲੈ ਤੀਰਥ ਤੋਂ ਸੌ
ਕਸਮਾਂ ਦੀ ਯਾਰ ਆ ਲੈ ਫੜ।
ਜਿਹੜਾ ਤੇਰੇ ਵਾਲੇ ਨੇ ਸਿਰਾ ਹੀ ਕਰਾ ਦੀ ਮੱਲਾ।
ਲੱਗੇ
ਹੋਰ ਭੈਣ
ਕਿਸਮਤ ਸੇ।
ਵੇਖ ਲੈ, ਜੇ ਡਿੱਗਿਆ ਤਾਂ ਫਿਰ ਟੀਨਾ ਤੇ ਆ ਕੇ ਡਿੱਗਿਆ ਜਿੱਥੋਂ ਬਾਈ ਓਲਾ ਮਾਰਿਆ ਸੀ।
ਚੜ੍ਹ ਤਾਂ ਗਿਆ ਸੀਗਾ ਉਹ, ਨਜ਼ਰ ਹੀ ਲਾ ਕੇ ਬਹਿ ਗਈ ਉਹਨੂੰ।
ਚੱਲ ਕੋਈ
ਮੈਂ ਤਾਂ ਕਹੀ ਉਹ ਸਾਈਕਲ ਜਿਹਾ ਲੈ ਕੇ ਵੇਖਣਾ ਮੈਂ ਕਿਹਾ।
ਦੁਬਾਰਾ ਸਹੀ ਹੋਣਾ
ਤੀਰਥ ਓਏ, ਆਪਾਂ ਤਾਂ ਸਾਈਕਲ ਤੇ ਬਹਿ ਕੇ ਆਉਣਾ ਸੀ,
ਬਾਈ।
ਤੇ ਹੋਰ
ਨਾ
ਕਿਹੜਾ ਸਾਈਕਲ ਸੀਗਾ? ਡੰਡੇ ਵਾਲਾ?
ਸਾਈਕਲ ਦੀ ਜੌਂਡੀਅਰ।
ਸਾਈਕਲ ਰੇਂਜਣ ਸੀਗਾ ਨਵਾਂ,
ਅਰੇ ਗੇਰਾਂ,
ਦੂਜਾ ਸੀਗਾ ਬਿੱਲੋ, ਬਿੱਲੋ ਤੂਫਾਨੀ ਦੇ ਟਾਇਰਾਂ ਵਾਲਾ।
ਪਹਿਲਾ ਨਾਮ ਸੀਗਾ ਉਹ।
ਅੱਛਾ, ਗੇਰਾਂ ਵਾਲਾ ਹੀ।
ਹੋਰ
ਮੈਨੂੰ ਨਾ ਕਹਿੰਦੇ ਮੈਂ ਚਲਾ ਕੇ ਲੈ ਗਿਆ, ਜਗਰੂਪ ਕਹਿੰਦਾ ਮੈਂ ਚਲਾ ਕੇ ਲਿਆ, ਤੀਰਥ ਕਹਿੰਦਾ ਮੈਂ ਚਲਾ ਕੇ ਲੈ ਗਿਆ।
ਉਹ ਕਹਿੰਦਾ ਤੁਹਾਨੂੰ ਦੇਣਾ ਹੀ ਨਹੀਂ।
ਹਾਂ, ਉਹ ਕਹਿੰਦਾ ਤੁਸੀਂ ਤਾਂ ਲੜੀ ਜਾਂਦੇ ਆ।
ਨਹੀਂ ਚੜ ਗਿਆ ਸੀ ਕਬੂਤਰ ਤਾਂ, ਪਤਾ ਨਹੀਂ ਉਹਨੇ ਕੀ ਹੋ ਗਿਆ, ਤੇਰਾ ਹੀ ਉਹਨੇ ਦਲ ਜਿਹਾ ਹੀ ਛੱਡਤਾ।
ਨਹੀਂ, ਕਬੂਤਰ ਚੜ ਗਏ
ਆਹ
ਹਾਰਿਆ ਕਿੱਥੇ, ਛੇਆਂ ਕਬੂਤਰਾਂ ਚ ਹਾਰੇ ਆ।
ਇੱਕ ਤਾਂ ਨੀਲਾ ਫਿਰਦਾ ਸੀਗਾ, ਵੇਲਾ ਕਿਵੇਂ ਆਉਂਦਾ ਬੜਾ
ਨੀਲ ਲੈਣਾ ਬਈ ਬੜਾ
ਭਰਾਵਾ।
ਚੀੜ ਪੁਣਾ ਕੀਤਾ ਨਾ, ਗੱਲਾਂ ਹੀ ਛੱਡ ਦੇ।
ਸਰਾ ਬੱਚਾ ਹੀ ਨਾਲੇ ਉਹ।
ਲੋਕੀ ਮੈਨੂੰ ਕਹਿੰਦੇ ਤੈਨੂੰ ਕਾਲੇ ਚੀਨਿਆਂ ਦਾ ਬੜਾ ਸ਼ੌਂਕ ਆ।
ਉਹ ਤਾਂ ਹਲੇ ਸ਼ੁਕਰ ਕਰ ਨਿਕਲ ਗਿਆ, ਉਹਨੇ ਤਾਂ ਉਹਨੇ ਬਾਜੀ ਲੈ ਆਣੀ ਸੀਗੀ।
ਸਹੀ ਗੱਲ।
ਗੇੜੇ ਲੰਮੇ ਪਾਉਂਦਾ ਸੀ ਨਾ, ਵੱਡੇ ਪਿੰਡ ਦਾ ਸੀ ਉਹ।
ਉਹਦੇ ਉੱਡਣਗੇ ਕਿ ਨਹੀਂ ਓਏ? ਆਂਡੇ ਦਾ ਸਾਲਾ ਤਰੀ ਬੈਠਾ ਆ ਵਿੱਚ ਗੁੰਜੇ ਚ, ਮੈਨੂੰ ਨਹੀਂ ਪਤਾ।
ਕਿਹਦੇ? ਕਿਹੜਾ?
ਹਾਂ, ਜਿਹੜਾ ਰੱਬ ਨਾਲ
ਬਸ
ਟੋਕਰੀ ਟੋਕਰੀ ਜਾ।
ਲੱਤਾਂ ਲਾਈ ਫਿਰਦਾ
ਬਾਈ ਕਹਿੰਦਾ ਨਹੀਂ ਖੜਨੇ, ਕਹਿੰਦਾ ਉੱਡਣਗੇ, ਕਹਿੰਦਾ ਪਰ ਖੜਨੇ ਨਹੀਂ।
ਦੇਖੋ ਬਈ ਗਰਮੀ ਦਾ ਪਤਾ ਲੱਗੂ। ਖੁਰਾਕ ਖਰੂਕ ਸਿੱਟੀ ਇਹਨਾਂ ਨੇ ਇਹਨਾਂ ਨੂੰ।
ਹੋਰ ਆਉਣੀ ਕਣਕ ਪਾਈ ਆ, ਪੁੱਛ ਲੈਣ।
ਨਹੀਂ, ਖੁਰਾਕ ਤਾਂ ਨਹੀਂ ਸਾਰੇ ਕੋਈ ਪਾਈ ਲਗਭਗ, ਇਸ ਕਿਲੋ ਤੋਂ ਥੋੜਾ ਜਿਹਾ ਹੈਗਾ ਦਿਮਾਗੋਂ।
ਕਰੀ।
ਬਦਾਮ ਦਵਾ ਲਏ ਫਿਰ ਇਹਨੂੰ।
ਹਾਂ ਹਾਂ, ਬਦਾਮ ਦਾ
ਵਾਵਾ ਹੀ ਲੈ ਕੇ ਆਉਂ ਹੁਣ।
ਕਿੰਨਿਆਂ ਨੂੰ ਪਤਾ, ਕਿੰਨਿਆਂ ਨੂੰ ਬਦਾਮ ਦੇਣੇ?
ਇਹਨੂੰ ਵੀ ਬਦਾਮ ਦੇਣੇ ਓਏ।
ਇਹਨੂੰ ਦੇ ਦਾਂਗੇ ਜੀ, ਇਹ ਉੱਡ ਗਿਆ ਨਹੀਂ ਫਿਰ ਛਤਰੀ ਦਾ ਕਿੱਧਰ ਨਹੀਂ ਗਿਆ। ਕੱਦ ਦੇਖ ਕਿੱਡਾ ਮੇਰੇ ਸਾਲੇ ਦਾ।
ਆਹ ਇਹ ਕਿਹੜੇ ਇਹ ਕਿਹੜੇ ਦਾ ਏ?
ਬੱਚਾ ਇਹ ਲੰਮਾ ਬਹੁਤਾ।
ਏਟੀ ਦੇ kabootar ਦਾ ਉਧਰ ਆ ਪ੍ਰਭ ਕੋਲੇ।
ਆ ਦੇਖੀ ਮੈਂ ਸੁਧਰੀ ਮੈਂ ਕਰਨਾ ਨਹੀਂ ਕਰਨਾ, ਐ ਕਰਕੇ ਕਰ ਦੇਣਾ ਦੇਖੀ।
ਪੁੱਛੀ ਤੂੰ ਕਿ ਲੈਣਾ?
ਇਹ ਸਹੀ ਆ ਬਈ।
ਦੋ ਖੁੱਡਿਆਂ ਦਾ ਹੋਰ ਟਾਰਗੇਟ ਆਪਣੇ ਦਾ।
ਲਓ ਬਾਈ। ਹੂੰ, ਉਹ ਪਾ ਦਾਂਗੇ ਹੌਲੀ ਹੌਲੀ ਖੁੱਡੇ।
ਉਹ ਦੋ ਇੱਧਰ ਫੇਰ ਇੱਧਰ ਹੀ ਚੰਡ ਦੇਣੇ, ਇਹਦੇ ਬਰਾਬਰ ਹੀ ਦੋ ਹੋਰ ਲਾ ਦੇਣੇ ਆ। ਮੈਂ ਕਹਿੰਦਾ ਆਪਾਂ ਯਾਰ ਜੇ ਘਰਦਿਆਂ ਨੇ ਬਾਹਰ ਕਰ ਲੈਣਾ, ਉਹਨਾਂ ਨੂੰ ਬਾਹਰ ਕਰਕੇ ਰੱਖ ਦੇਣਾ ਹਨਾ, ਜੇ ਬਾਹਰ ਲੈ ਲਿਆ ਆਹ ਘਰ ਆਪਾਂ ਲੈ ਕੇ ਤੇ kabootar ਖਾਨਾ ਹੀ ਖੋਲ ਦੇਣਾ ਆਪਾਂ,
ਇਹਨੇ ਯਾਰ ਬਾਈ ਸਾਰਾ ਚਿੜੀਆ ਘਰ ਬਣਾ ਦੇਣਾ।
ਚਿੜੀਆ ਘਰ ਹੀ ਬਣਾ ਦੇਣਾ ਮੈਂ।
ਐ ਲੰਮੇ ਹੀ ਖੁੱਡੇ ਪਾ ਦੇਣੇ ਇਹਨੇ ਲੈਣੋਂ ਬਾਹਰ, ਤੇ ਇੱਥੇ ਵਿੱਚ ਹੀ ਛੱਡ ਦੇਣੇ ਨੇ ਕੁੱਕੜ, kabootar, ਮੁਰਗੀਆਂ।
ਥੱਲੇ kabootar ਛੱਡ ਦੇਣੇ ਕਮਰਿਆਂ 'ਚ ਖੁੱਲੇ
ਹਾਂ
ਮੋਰ ਵੀ ਲੈ ਕੇ ਆਉਣੇ।
ਖੁੱਲੇ।
ਨਹੀਂ, ਉਹਦੇ ਚ ਮੋਰ ਵੀ ਉਹ ਇੱਕ ਚ ਤਾਂ
ਮੋਰ, ਹਾਂ ਮੋਰ ਵੀ ਲੈ ਕੇ ਦਰਖਤਾਂ ਤੇ ਵਿਆਹ ਕਰਨਗੇ ਤੀਰਥ।
ਹਾਂ,
ਇੱਕ ਚ ਤੂੜੀ, ਇੱਕ ਚ ਪਸ਼ੂ।
ਪਸ਼ੂਆਂ ਲਈ ਉਹ ਰਿਹਾ ਵੜ।
ਚਲੋ ਫਿਰ ਚੱਲ ਗਏ, ਲਾਓ ਬਾਰ ਬੂਰ।
ਹੋਰ kabootar ਲੈ ਕੇ ਆਉਂਦੇ ਆ।
ਬਾਕੀ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ।
ਉਹਨੂੰ ਅਫਸੋਸ ਹੀ ਹੈਗਾ ਵਿਚਾਰੇ ਨੂੰ, ਆਂਡੇ ਹੀ ਧਰਨੇ ਦੋ ਤਿੰਨ ਦਿਨ ਬੈਠੀ, ਮੈਂ ਕਿਹਾ ਚੱਲ ਆਂਡੇ।
ਵਾਏ ਮੇਰੇ ਮਿੱਤਰੋ।